ਕਲ*ਯੁੱਗੀ ਵੱਡੇ ਭਰਾ ਨੇ ਛੋਟੇ ਭਰਾ ਦਾ ਬੇਰਹਿਮੀ ਨਾਲ ਕਰਤਾ ਕਤਲ।
ਇਹ ਮੈਂ ਡਿੱਕੀ ਗਈ, ਜਦ ਮੈਂ ਕੁੰਡਾ ਖੜਕਿਆ, ਮੈਂ ਖੋਲਿਆ ਕੁੰਡਾ ਉੱਠ ਕੇ, ਮੈਂ ਚੱਲ ਆ ਗਿਆ। ਜਦ ਇਹ ਕਹਿੰਦਾ ਨੰਗੇ ਪੈਰ ਤੇ ਇਹਦੇ ਵੀ ਬੜੇ ਦੇ, ਕਹਿੰਦਾ ਉਹਨੂੰ ਕੋਈ ਮਾਰ ਗਿਆ। ਮੈਂ ਜੱਫੀ ਪਾ ਕੇ ਉਹ ਕਰਿਆ, ਉਹ ਮਾਰ ਗਿਆ। ਮੈਂ ਜਗੀ ਮੇਰੇ ਤਾਂ ਪੈਰ ਦੇ ਧਰਤੀ ਦੀ ਜ਼ਮੀਨ ਉੱਡ ਗਈ।
ਮਾਪਿਓ ਨੇ ਖੋਲੇ ਕਈ ਰਾਜ਼।
ਇਹਨੇ ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ। ਜਦ ਮੂਹਰੇ ਮੂਹਰੇ ਦਬਨਾ ਫੇਰ ਸਾਡੇ ਮੂਹਰੇ ਹੋ ਗਿਆ। ਮੈਂ ਸਾਨੂੰ ਖਤਰਾ ਤਾਂ ਅਸੀਂ ਦੇਖ ਕੇ ਦਮ ਦੇ ਕੇ ਜਦ ਦੇਖਿਆ ਮੈਂ ਡੌਲੋ ਦਮੌਲ ਹੋ ਗਈ। ਮੈਂ ਕਿਹਾ ਚਲੋ ਚਲੋ ਉਰੇ ਨਹੀਂ ਰਹਿਣਾ ਹੈਗਾ, ਕੀ ਪਤਾ ਮੈਂ ਸਾਡੀ ਕੁਛ ਮਾਰੇ ਕੁਛ ਕਰੇ ਵਾਰਦਾਨ, ਕਿਆ ਪਤਾ ਹੁੰਦਾ।
police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ।
ਉਹ ਕਹਿੰਦਾ ਮੈਂ ਤਾਕੀ ਚ ਛਾਲ ਮਾਰ ਕੇ ਨਿਕਲਿਆ, ਮੈਨੂੰ ਬੰਦੇ ਪੈ ਗਏ ਤੇ ਮੈਨੂੰ ਫਲਾਣਾ ਪੈ ਗਏ ਤੇ ਢਿਮਕਾ। ਮੈਂ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ। ਨਾਲੇ ਤਾਂ ਛੋਟਾ ਤਾਂ ਸਾਹ ਨੀ ਲੈਂਦਾ ਤੇ ਬਗੈਰ ਮਿੰਟ ਮਿੰਟ ਤੋਂ ਇੰਨਾ ਪਿਆਰ ਕਰਦਾ ਤਾਂ, ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੁਛ ਵੀ। ਆਵੇ ਹੁਣ ਦੇਖ ਕੀ ਭਾਣਾ ਵਾਟਾ ਜਿਹਦੇ ਨਾਲ ਬਣੀ ਆ ਉਹਨੂੰ ਪਤਾ।
ਸੰਦੀਪ ਕੁਮਾਰ ਉਰਫ ਦੀਪੂ, ਪੁੱਤਰ ਬਲਵਿੰਦਰ ਸਿੰਘ, ਵਾਸੀ ਜੱਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। NABHA ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਵੀ ਜਿਹੜੇ ਨੇ ਰੋਂਗਟੇ ਖੜੇ ਹੋ ਜਾਣਗੇ, ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਤਾਂ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਭਰਾ ਹੀ ਭਰਾ ਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ। ਤਾਂ ਇੱਕ ਇਹ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਤਾਂ ਇਹ NABHA ਦੇ ਪਿੰਡ ਜੱਸੋ ਮਾਜਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਭਰਾ ਹੀ ਆਪਣੇ ਛੋਟੇ ਭਰਾ ਦਾ ਦੁਸ਼ਮਣ ਬਣ ਗਿਆ। ਜੀ ਹਾਂ, ਉਸਦੇ ਵੱਲੋਂ ਆਪਣੇ ਛੋਟੇ ਭਰਾ ਦਾ ਜਿਹੜਾ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉੱਥੇ ਹੀ ਮਾਤਾ ਪਿਤਾ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦੇ ਵੱਲੋਂ ਹੀ ਸਾਡੇ ਛੋਟੇ ਮੁੰਡੇ ਦਾ ਕਤਲ ਕੀਤਾ ਗਿਆ। ਤਾਂ ਮਾਤਾ ਪਿਤਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਛੋਟਾ ਮੁੰਡਾ ਸਾਡਾ ਹਜੇ ਕੰਬਾਈਨ ਤੋਂ ਆਇਆ ਸੀ ਅਤੇ ਆਉਂਦੇ ਸਾਰ ਇਸ ਦੇ ਨਾਲ ਅਜਿਹੀ ਅਣਹੋਣੀ ਵਾਪਰ ਜਾਵੇਗੀ, ਸਾਨੂੰ ਕੀ ਪਤਾ ਸੀ। ਤਾਂ ਮਾਪਿਓ ਦੇ ਵੱਲੋਂ ਜਿਹੜੇ ਨੇ ਵੱਡੇ ਮੁੰਡੇ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਦੇ ਵੱਲੋਂ ਹੀ ਸਾਡੇ ਛੋਟੇ ਮੁੰਡੇ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ। ਤਾਂ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰਾ ਮੁੰਡਾ ਜਿਹੜਾ ਹੈ ਵੱਡੇ ਮੁੰਡੇ ਦੇ ਘਰ ਗਿਆ ਸੀ, ਉਸ ਤੋਂ ਬਾਅਦ ਉਹ ਘਰ ਨਹੀਂ ਆਇਆ, ਤਾਂ ਵੱਡੇ ਮੁੰਡੇ ਦੇ ਵੱਲੋਂ ਆ ਕੇ ਸਾਨੂੰ ਕਿਹਾ ਗਿਆ ਕਿ ਛੋਟੇ ਭਰਾ ਦਾ ਕਿਸੇ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਤਾਂ ਜਦੋਂ ਮਾਂ ਨੇ ਇਹ ਗੱਲ ਸੁਣੀ ਤਾਂ ਉਸਦੇ ਪੈਰਾਂ ਹੇਠੋਂ ਜਿਹੜੀ ਹੈ ਜ਼ਮੀਨ ਖਿਸਕ ਗਈ। ਤਾਂ ਰੋਂਦੀ ਕੁਰਲਾਉਂਦੀ ਮਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਵੱਡੇ ਮੁੰਡੇ ਦੇ ਵੱਲੋਂ ਹੀ ਇਹ ਕਤਲ ਕੀਤਾ ਗਿਆ। ਤਾਂ ਰੋਂਦੀ ਵਿਲਕਦੀ ਮਾਂ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਉਹ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ ਤੇ ਕਹਿ ਰਹੀ ਹੈ ਕਿ ਇਹੀ ਸਾਡਾ ਇਕਲੌਤਾ ਸਹਾਰਾ ਸੀ, ਜਿਸ ਦਾ ਅੱਜ ਮੇਰੇ ਵੱਡੇ ਮੁੰਡੇ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਮੈਨੂੰ ਨਹੀਂ ਪਤਾ ਸੀ ਕਿ ਮੇਰਾ ਵੱਡਾ ਮੁੰਡਾ ਹੀ ਮੇਰੇ ਛੋਟੇ ਮੁੰਡੇ ਦਾ ਦੁਸ਼ਮਣ ਬਣ ਜਾਵੇਗਾ। ਤਾਂ ਇਹ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਜਿਹੜੀ ਹੈ NABHA ਤੋਂ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ ਕਿ ਕਿਵੇਂ ਜਿਹੜਾ ਹੈ ਕਲ*ਯੁੱਗੀ ਭਰਾ ਦੇ ਵੱਲੋਂ ਆਪਣੇ ਹੀ ਭਰਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੌਜਵਾਨ ਦੀ ਲਾਸ਼ ਜਿਹੜੀ ਹੈ ਜ਼ਮੀਨ ਤੇ ਪਈ ਹੈ, ਖੂਨ ਨਾਲ ਲੱਥਪੱਥ ਹੈ। ਤਾਂ ਉੱਥੇ ਹੀ ਮੌਕੇ ਤੇ ਜਿਹੜੇ ਨੇ ਪਿੰਡ ਵਾਸੀ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦਾ ਇਸ ਦੇ ਭਰਾ ਨੇ ਹੀ ਕਤਲ ਕਰ ਦਿੱਤਾ। ਤਾਂ ਮੌਕੇ ਤੇ police ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਪੱਖ ਤੋਂ ਜਿਹੜੀ ਹੈ ਜਾਂਚ ਕਰ ਰਹੇ ਹਾਂ ਅਤੇ ਮਾਤਾ-ਪਿਤਾ ਦੇ ਬਿਆਨ ਦਰਜ ਕਰਕੇ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਵੱਡੇ ਭਰਾ ਨੂੰ police ਨੇ ਗ੍ਰਿਫਤਾਰ ਕਰ ਲਿਆ ਅਤੇ ਉਸ ਨੂੰ ਥਾਣੇ ਲਿਜਾਇਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਹਰ ਪੱਖ ਤੋਂ ਜਾਂਚ ਜਿਹੜੀ ਹੈ police ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਰੋਂਦੇ ਕੁਰਲਾਉਂਦੇ ਮਾਪਿਓ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨਾ ਦੇਵੀ ਜੀ।
ਬੇਟਾ ਸੀ ਜੀ ਆਪਣਾ?
ਹਾਂਜੀ ਹਾਂ, ਛੋਟਾ ਬੇਟਾ ਤਾਂ।
ਕੀ ਗੱਲ ਹੋਈ ਆ ਮਾਤਾ ਜੀ, ਕਿੱਦਾਂ ਤੁਹਾਨੂੰ ਕੀ
ਮੈਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ, ਗੱਲ ਤਾਂ ਹੋਈ ਨਹੀਂ। ਹੁਣ ਇੱਥੇ ਇਹਨਾਂ ਦੀ ਆਪਸ ਵਿੱਚ ਹੋਈ ਹੋਵੇ ਤਾਂ ਮੈਨੂੰ ਕੋਈ ਪਤਾ ਨਹੀਂ।
ਉਰੇ ਕੌਣ ਕੌਣ ਰਹਿੰਦਾ ਸੀ ਜੀ?
ਬਸ ਇਹ ਬੜਾ ਬੜਾ ਹੀ ਰਹਿੰਦਾ ਤਾਂ, ਛੋਟਾ ਤਾਂ ਉਹ ਆਇਆ ਤਾਂ ਇਹਦੇ ਕੋਲ ਤੇ 4-5 ਸਾਲ ਹੋ ਗਏ ਬੜਾ ਇੱਥੇ ਲੱਗੇ ਆ ਰਹਿੰਦਾ।
ਅੱਛਾ, ਦੋ ਭਰਾ ਤੇ?
ਹਾਂਜੀ, ਇੱਕ ਤਾਂ ਪਿੰਡ ਰਹਿੰਦਾ ਤੇ ਛੋਟਾ ਤਾਂ ਮੇਰੇ ਕੋਲ ਕੁਆਰਾ ਤਾਂ।
ਜਿਹਦਾ ਕਤਲ ਹੋਇਆ ਜੀ?
ਹਾਂਜੀ ਹਾਂ, ਉਹ ਤਾਂ ਕੁਆਰਾ ਤਾਂ।
ਹਾਂਜੀ।
ਉਹਦਾ ਦੋ ਕੁ ਦਿਨ ਕਿਰਪਾਨ ਕੁਰਪੂਨ ਜੀ ਲੈ ਕੇ ਗਿਆ ਤਾਂ, 12 ਤਰੀਕ ਨੂੰ ਲੈ ਕੇ ਗਿਆ ਤਾਂ, ਪਰਸੋਂ ਆਇਆ ਇਹ ਬੜਾ।
ਅੱਛਾ ਜੀ।
ਛੋਟਾ ਮਾੜੇ ਮਾੜੇ ਕੁੱਤੇ ਕਰਕੇ ਆ ਜਾਂਦਾ ਹੁੰਦਾ ਤੇ ਕਿਸੇ ਨੇ ਕੁੱਤਾ ਵੱਢ ਨਾ ਲਵੇ ਜੀ।
ਹਾਂਜੀ।
ਵੱਢਣ ਕਰਕੇ ਵੀ ਰਾਹ ਘੇਰ ਲੈਂਦਾ ਤਾ ਇਹ ਕੁੱਤਾ, ਇਹਦੇ ਕਰਕੇ ਆ ਜਾਂਦਾ ਤਾ ਵੀ ਕਿਸੇ ਨੂੰ ਵੱਢ ਤੜਕੇ ਕਾਹਨੂੰ ਮੈਂ ਉਹ ਕਰੂੰਗਾ ਵੀ ਸਾਡੇ ਇੱਥੇ ਹੀ ਪੈ ਜਾਂਦਾ। ਦੋ ਤਿੰਨ ਕੁ ਦਿਨ ਇੱਥੇ ਹੀ ਪਿਆ ਇਹਦੇ ਕੋਲੇ।
ਅੱਛਾ।
ਹਾਂ।
ਪਹਿਲਾਂ ਵੀ ਕੋਈ ਲੱਗਦਾ ਕੋਈ ਸ਼ੱਕ ਤੁਹਾਨੂੰ ਕਿਹਦੇ ਤੇ ਆ, ਕੀ ਲੱਗ ਰਿਹਾ ਹੁਣ ਇਹ ਸਾਰਾ ਮਾਮਲਾ?
ਮੈਂ ਹੁਣ ਤੁਹਾਨੂੰ ਕੀ ਸ਼ੱਕ, ਹੁਣ ਜਦ ਇਹਦੇ ਘਰੇ ਹੋਇਆ ਫਿਰ ਹੁਣ ਇਸੀ ਬਾਰੇ ਸ਼ੱਕ ਆ, ਹੋਰ ਕੀ।
ਵੱਡੇ ਭਰਾ ਤੇ?
ਹਾਂ।
ਕੀ ਨਾਮ ਹੈ ਜੀ ਇਹਦਾ ਵੱਡੇ ਭਰਾ ਦਾ?
ਇਹਦਾ ਦੀ ਪਰਵਿੰਦਰ ਹੈ ਜੀ।
ਪ੍ਰਵਿੰਦਰ। ਛੋਟੇ ਦਾ ਕੀ ਨਾਮ ਸੀ?
ਸੰਦੀਪ।
ਸੰਦੀਪ।
ਹਾਂਜੀ।
ਅੱਛਾ, ਵੱਡੇ ਨੇ ਫਿਰ ਇੱਥੇ ਜਦੋਂ ਇਹ ਕੰਮ ਹੋਇਆ ਜੀ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਹਾਂਜੀ। ਸਾਨੂੰ ਤਾਂ 11 ਵਜੇ ਗਿਆ ਜੀ, 11 ਕੁ ਦਾ ਹੀ ਟਾਈਮ ਹੋਣਾ। ਮੈਂ ਨਾਟਕ ਜਿਹਾ ਹੀ ਦੇਖਦੀ, ਮੈਂ ਉਡੀਕਦੀ ਤੀ, ਮੈਂ ਕਿਹਾ ਆਊਗਾ ਆਊਗਾ, ਦੁੱਧ ਤੱਤਾ ਕਰਕੇ ਸਾਨੂੰ ਮੈਂ ਚਾਹ ਚੂਹ ਦੇ ਦੂਗਾ, ਦੁੱਧ ਤੱਤਾ ਕਰਕੇ ਛੋਟਾ ਦਿੰਦਾ ਮੈਨੂੰ, ਕੁਆਰਾ ਤਾ। ਇਹੀ ਮੇਰੀ ਰੋਟੀ ਰਾਟੀ ਬਣਾਉਂਦਾ ਬਣਾਉਂਦਾ ਤਾ।
ਠੀਕ ਹੈ ਜੀ।
ਹਾਂ ਬਸ ਇਹ ਮੈਂ ਉਡੀਕੀ ਗਈ, ਜਦ ਮੈਂ ਕੁੰਡਾ ਖੜਕਿਆ, ਮੈਂ ਖੋਲ੍ਹਿਆ ਕੁੰਡਾ ਉੱਠ ਕੇ, ਮੈਂ ਚੱਲ ਆ ਗਿਆ। ਜਦ ਇਹ ਕਹਿੰਦਾ ਨੰਗੇ ਪੈਰ ਤੇ ਇਹਦੇ ਜੀ ਬੜੇ ਦੇ, ਕਹਿੰਦਾ ਉਹਨੂੰ ਕੋਈ ਮਾਰ ਗਿਆ। ਮੈਂ ਜੱਫੀ ਪਾ ਕੇ ਉਹ ਕਰਿਆ, ਉਹ ਮਾਰ ਗਿਆ। ਮੈਂ ਜਗੀ ਮੈਂ ਤਾਂ ਪੈਰ ਜੇ ਧਰਤੀ ਦੀ ਜ਼ਮੀਨ ਉੱਡ ਗਈ। ਮੈਂ ਕਿਹਾ ਕੋਈ ਨਹੀਂ ਵੀ ਉਹ ਆਸੇ ਪਾਸੇ ਚੱਲ ਗਿਆ ਹੋਣਾ, ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ।
ਹਾਂਜੀ।
ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਇਹਨੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਤਾਂ ਜਦ ਮੂਹਰੇ ਮੂਹਰੇ ਦਬਨਾ ਫੇਰ ਸਾਡੇ ਮੂਹਰੇ ਹੋ ਗਿਆ। ਮੈਂ ਸਾਨੂੰ ਖਤਰਾ ਤਾਂ ਅਸੀਂ ਦੇਖ ਕੇ ਦਮ ਦੇ ਕੇ ਜਦ ਦੇਖਿਆ ਮੈਂ ਡੌਲੋ ਦਮੌਲ ਹੋ ਗਈ। ਮੈਂ ਕਿਹਾ ਚਲੋ ਚਲੋ ਉਰੇ ਨਹੀਂ ਰਹਿਣਾ ਹੈਗਾ, ਕੀ ਪਤਾ ਮੈਂ ਸਾਡੀ ਕੁਛ ਮਾਰੇ ਕੁਛ ਕਰੇ ਵਾਰਦਾਨ, ਕਿਆ ਪਤਾ ਹੁੰਦਾ ਕਿਸੇ ਦਾ।
ਅਸੀਂ ਜਦ ਹੀ ਮੁੜ ਗਏ ਥੋੜੀ ਦੇਰ ਬਾਅਦ।
ਉਰੋਂ ਜੀ ਦੇਖ ਕੇ।
ਉਰੇ ਤੇ ਦੇਖ ਕੇ ਜਦ ਹੀ ਮੁੜ ਗਏ ਫਿਰ ਅਸੀਂ ਉਹਦੇ ਬਾਅਦ ਸਿਰਫ।
ਉਹ ਕਿੱਦਾਂ, ਉਹ ਕੀ ਕਹਿੰਦਾ, ਕਿੱਦਾਂ ਬਚ ਕੇ ਨਿਕਲਿਆ ਮੈਂ, ਉਹਨੇ ਦੱਸਿਆ ਕੁਛ?
ਉਹ ਕਹਿੰਦਾ ਮੈਂ ਤਾਕੀ ਚ ਛਾਲ ਮਾਰ ਕੇ ਨਿਕਲਿਆ, ਮੈਨੂੰ ਬੰਦੇ ਪੈ ਗਏ ਤੇ ਮੈਨੂੰ ਫਲਾਣਾ ਪੈ ਗਏ ਤੇ ਢਿਮਕਾ। ਮੈਂ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ, ਮੈਨੂੰ ਹੁਣ ਕਿਆ ਪਤਾ ਬੰਦੇ ਸਮਾਨ ਜਾਂ ਖੇਲ ਰਿਹਾ ਪਿਆ।
ਹੂੰ।
ਮੈਂ ਤੂੰ ਅੱਗੇ ਵੀ ਇਹੀ ਤਾਂ ਡਰਾਮਾ ਤਾਂ ਅੱਗੇ ਤੂੰ ਕਰਦਾ ਹੀ ਆ, ਖੜਾ ਕੇ ਆਪੇ ਬਹਿ ਜਾਨਾ। ਅੱਗੇ ਵੀ ਡਰਾਮਾ ਆ ਪੀ ਕੇ ਮੈਂ ਡਰਾਮਾ ਕਰਦਾ ਹੀ ਰਹਿਣਾ ਤੂੰ ਭਾਈ।
ਅੱਛਾ ਜੀ, ਇਹ ਕਰਦਾ ਜੀ? ਦਾਰੂ ਪੀਣ ਦਾ ਆਦੀ ਸੀ ਜੀ?
ਹਾਂ, ਦਾਰੂ ਪੀਂਦਾ ਦਾ। ਮੈਂ ਇਹਦਾ ਡਰਾਮੇ ਤੂੰ ਪਹਿਲਾਂ ਤੋਂ ਕਰਦਾ, ਕਿਹੜਾ ਅੱਜ ਦਾ ਕਰਦਾ ਏ? ਹੈਂ, ਹੁਣ ਤਾਂ ਤੈਨੂੰ 4-5 ਸਾਲ ਹੋ ਗਏ ਭਾਈ, ਹੁਣ ਤੂੰ ਲਈਦਾ ਹੀ ਰਹਿ, ਹੁਣ ਸਾਡੇ 'ਚ ਕਿਆ ਕਰਨਾ ਉਹਨਾਂ ਉੱਥੇ।
ਹਾਂਜੀ। ਹੂੰ। ਹੂੰ।
ਬਸ ਆਹ ਗੱਲ ਹੈ ਬਾਤ ਆ, ਬਾਕੀ ਮੈਨੂੰ ਪਤਾ।
ਪਹਿਲਾਂ ਵੀ ਕਦੇ ਲੜੇ ਨੇ ਜੀ ਇਹ?
ਇਹ ਪਹਿਲਾਂ ਜਦ ਉੱਥੇ ਘਰੇ ਤਾਂ ਮਾੜੇ ਮੋਟੇ ਲੜਦੇ ਤੇ ਇੰਨਾ ਨਹੀਂ ਲੜਦੇ ਤੇ ਚੱਲ ਹਾਂ।
ਹੂੰ।
ਜਦ ਤੇ ਵਿਆਹ ਹੈ ਜਦ ਤੇ ਲੜਨ ਲੱਗਿਆ ਇਹ। ਬੜਾ ਇਹ ਬੜਾ ਵਿਆਹ ਹੈ ਪਤਾ।
ਅੱਛਾ, ਵਿਆਹ ਹੈ ਬਸ ਜੀ ਵੱਡਾ? ਅੱਛਾ ਜੀ।
ਦੋ ਗੁੱਡੀਆਂ ਇੱਕ ਕਾਕਾ ਇਹਦੇ ਕੋਲ।
ਠੀਕ ਹੈ ਜੀ, ਫਿਰ ਬੱਚੇ ਵੀ ਉਹਦੇ ਉਰੇ ਰਹਿੰਦੇ ਨੇ ਜੀ?
ਵੱਡੀ ਬੜੀ ਕੁੜੀ ਮੇਰੇ ਕੋਲ ਰਹਿੰਦੀ ਆ, ਦੋ ਬੱਚੇ ਲੈ ਗਈ।
ਅੱਛਾ।
ਉਹ ਫਿਰ ਕੁੱਟ ਮਾਰ ਕਰਦਾ ਤੀ ਜ਼ਿਆਦਾ, ਬਗਾਨੀ ਤੀਵੀਂ ਰੱਖੀ ਰੱਖ ਲੈਣਾ ਚਾਹੁੰਦਾ, ਕਹਿੰਦਾ ਮੈਂ ਬਗਾਨੀ ਰੱਖਣੀ, ਮੈਂ ਬਗਾਨੀ ਰੱਖਣੀ। ਇਹਨਾਂ ਦੀ ਆਪਸ ਵਿੱਚ ਗੱਲ ਹੋਣੀ ਕੋਈ ਮੀਆਂ ਬੀਬੀ ਦੀ, ਮੈਂ ਤਾਂ ਅਲੱਗ ਆ, ਲੱਗ ਰਹਿੰਦੀ ਸੀ ਮੈਂ ਇਹਨਾਂ ਤੋਂ।
ਹਾਂ ਜੀ। ਹੂੰ।
ਆ ਬੜੀ ਕੁੜੀ ਫਿਰ ਮੈਂ ਰੱਖ ਲਈ ਇਹਦੀ। ਮੈਂ ਮਾਂ ਕਹਿੰਦੀ ਵੀ ਮੈਂ ਮੰਮੀ ਜਾਨ ਤੋਂ ਥੋੜੀ ਨਹੀਂ ਮਰਨਾ, ਮੈਂ ਆਪਣੇ ਬੱਚੇ ਪਾਲਣੇ। ਮੈਂ ਕਿਹਾ ਚੱਲ ਕੋਈ ਨਾ ਭਾਈ, ਜਿਵੇਂ ਤੁਹਾਡੀ ਰਜਾਮੰਦੀ ਆਦਮੀ ਤੀਵੀਂ ਦੀ ਹੋਣੀ ਆ।
ਹੂੰ।
ਨਾਲੇ ਤਾਂ ਛੋਟਾ ਤਾਂ ਸਾਹ ਲੈਂਦਾ ਤੇ ਬਗੈਰ ਮਿੰਟ ਮਿੰਟ ਤੋਂ ਇੰਨਾ ਪਿਆਰ ਕਰਦਾ ਤਾਂ, ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੁਛ ਵੀ।
ਹੂੰ। ਹੂੰ। ਹੂੰ।
ਆਵੇ ਹੁਣ ਦੇਖ ਕੀ ਭਾਣਾ ਵਾਤਾ ਜਿਹਦੇ ਨਾਲ ਬਣੀ ਆ ਉਹਨੂੰ ਪਤਾ, ਮੈਨੂੰ ਤਾਂ ਪਤਾ ਨਹੀਂ, ਮੈਂ ਕੋਲ ਹੀ ਨੀ।
ਹੂੰ। ਹੁਣ ਭੱਜ ਗਿਆ ਜੀ ਜਾਂ ਕਿੱਥੇ ਆ?
ਜਾਂ ਰਾਤ ਨਾ ਭੱਜਣ ਗੱਡੀ 'ਚ ਬੈਠ ਗਿਆ ਤਾਂ ਪਹਿਲਾਂ ਲੰਘ ਗਿਆ ਤਾਂ ਫਿਰ ਗੱਡੀ 'ਚ ਲੈ ਕੇ ਗਏ।
police ਲੈ ਗਈ।
ਹਾਂ, ਲੈ ਗਈ।
ਠੀਕ।
ਬਸ ਸਾਡਾ ਤਾਂ ਇਹੀ ਤਾਂ ਬੜਾ ਬੜਾ ਤਾਂ ਨਿਕੰਮਾ ਹੀ ਆ।
ਹੂੰ।
ਮੈਨੂੰ ਤਾਂ ਉਹੀ ਰੋਟੀ ਬਣਾ ਕੇ ਦਿੰਦਾ ਤੇ ਮੇਰੀ ਕਿਹੜਾ ਕਮਾਈ ਆ ਕੋਈ ਇੰਨੀ। ਅਸੀਂ ਤਾਂ ਪਹਿਲੀ ਕਰਜ਼ਾਈ ਕਰੇ ਮੈਨੇ।
ਕੀ ਕੰਮਕਾਰ ਕਰਦੇ ਸੀ ਬੇਬੇ?
ਇਹ ਤਾਂ ਆਪਣਾ ਪਹਿਲਾਂ ਗਾਇਆਂ ਗੂਆਂ ਰੱਖੀਆਂ ਵੇ ਦੀਆਂ, ਵੇਚ ਬੂਚ ਦਿੱਤੀਆਂ ਇਹਨੇ, ਸਾਰਾ ਕੁਝ ਕਰਤਾ ਇਹਨੇ, ਅਸੀਂ ਸਭ ਕੁਝ ਬਣਾ ਕੇ ਦੇ ਦਿੱਤਾ ਇਹਦਾ।
ਹੂੰ।
ਇਹਨੇ ਮੈਂ ਕੋਈ ਕੱਚ ਦੇ ਬੱਚੇ ਵੀ ਪਾਲਤੇ, ਜਿੰਨਾ ਕੋਈ ਮਾਂ ਕਰ ਨਹੀਂ ਸਕਦੀ ਮੈਂ ਉਹ ਵੀ ਕਰਿਆ, ਪਰ ਇਹ ਮੁੰਡਾ ਮੇਰਾ ਨਹੀਂ ਬਣਿਆ।
ਹੂੰ। ਹੂੰ।
ਸਭ ਨੂੰ ਪਤਾ ਹੈ। ਮੈਂ ਜਿਵੇਂ ਕਿਹਾ 7 ਸਾਲ ਮੈਂ ਪਹਿਲਾਂ ਮੋਟਰ ਤੇ ਰੁਲ ਕੇ ਗਈ, ਉਹ ਵੀ ਮੈਂ ਦੇਖ ਲਾ ਸਾਰਾ ਟਾਈਮ ਕੱਟਿਆ।
ਹੂੰ।
ਜਿਵੇਂ ਕਿਹਾ ਮੇਰੇ ਰਿਸ਼ਤੇਦਾਰਾਂ ਨੇ ਵੀ ਤੇਰਾ ਹੀ ਪੁੱਤ ਆ, ਕਿਹੜਾ ਹੋਰ ਹੈ, ਮੈਂ ਫੇਰ ਵੀ ਇਹਨੂੰ ਸਭ ਕੁਝ ਦਿਆ।
ਸਾਨੂੰ ਤਾਂ ਜੀ ਫਿਰ ਸ਼ੱਕ ਇਸੇ ਤੇ ਆ, ਇਸ ਬੜੇ ਤੇ।
ਕਿਹਦੇ ਤੇ ਜੀ? ਬੜੇ ਮੁੰਡੇ ਤੇ ਤੁਹਾਡੇ ਤੇ।
ਹਾਂ ਜੀ।
ਕਿੰਨੇ ਭਾਈ ਸੀ ਜੀ ਇਹ?
ਇਹ ਦੋ ਭਰਾ ਨੇ ਜੀ।
ਅੱਛਾ, ਬੜੇ ਭਰਾ ਨੇ ਛੋਟੇ ਦਾ ਕਤਲ ਕੀਤਾ, ਤੁਹਾਨੂੰ ਸ਼ੱਕ ਹੈ ਜੀ?
ਹਾਂ ਜੀ, ਸਾਨੂੰ ਬੁਲਾਉਣ ਵਗ ਗਿਆ ਫਿਰ।
ਹੂੰ।
ਨੰਗੇ ਪੈਰ ਤੇ ਇਹਦੇ,
ਨੰਗੇ ਪੈਰ ਤੇ।
ਹੂੰ।
ਮੈਂ ਤਾਂ ਇਹਨੂੰ ਵੜਨ ਨਹੀਂ ਦਿੰਦੀ ਪੀਪੀ ਵਿੱਚ।
ਹਾਂਜੀ।
ਸਾਨੂੰ ਜੀ ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ, ਇਹਨਾਂ ਦੇ ਰਾਤ ਫਾਦਰ ਤੇ ਮਦਰ, ਇੱਕ ਇਹਨਾਂ ਦੇ ਭਤੀਜੇ, ਇਹਨਾਂ ਨੇ ਜਾ ਕੇ ਸਾਨੂੰ ਪੰਚਾਇਤ ਨੂੰ ਇਤਲਾਹ ਦਿੱਤੀ ਹੈ ਰਾਤ 11:30 11:45 ਵਜੇ ਦੇ ਵਿੱਚ ਵਿੱਚ।
ਹੂੰ। ਹੂੰ। ਜੀ।
ਤੇ ਉਦੋਂ ਫਿਰ ਅਸੀਂ ਇੱਥੇ ਆਏ ਹਾਂ ਤੇ ਜਦ ਨੂੰ police ਨੂੰ ਇਹਨਾਂ ਨੇ ਕਾਲ ਕਰਤੀ ਸੀਗੀ 100 ਨੰਬਰ ਤੇ ਜਾਂ 112 ਨੰਬਰ ਤੇ।
ਹੂੰ। ਜੀ। ਜੀ।
ਤੇ ਜਦ ਨੂੰ ਜਦੋਂ ਅਸੀਂ ਇੱਥੇ ਪਹੁੰਚੇ, ਜਦ ਨੂੰ 5-4 ਮਿੰਟ ਬਾਅਦ police ਵੀ ਪਹੁੰਚ ਗਈ ਸੀਗੀ ਜੀ।
ਜੀ।
ਤੇ ਬਾਕੀ ਦਾ ਹੁਣ ਅੱਗੇ ਤਫਤੀਸ਼ ਚੱਲ ਰਹੀ ਹੈ, ਦੇਖੋ ਵੀ ਜੋ ਕੁਛ ਆਉਂਦਾ ਹੈ। ਅਸੀਂ ਇਨਸਾਫ ਇਹ ਚਾਹੁੰਦੇ ਹਾਂ ਤੇ ਪੰਚਾਇਤ ਵੱਲੋਂ, ਪਿੰਡ ਵੱਲੋਂ ਵੀ ਜਿਹਨੇ ਵੀ ਕਰਿਆ ਇਹ, ਉਹ ਸਾਨੂੰ ਕਲੀਅਰ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਪਰਿਵਾਰ ਕਹਿ ਰਿਹਾ ਹੈ ਕਿ ਦੋਏ ਭਰਾ ਸੀ ਇੱਥੇ, ਤੀਜਾ ਬੰਦਾ ਹੀ ਨਹੀਂ ਸੀ। ਉਹ ਕਹਿ ਰਿਹਾ ਵੀ ਕੋਈ ਹਮਲਾ ਕਰਤਾ। ਕੀ ਲੱਗਦਾ ਜੀ ਤੁਹਾਨੂੰ ਇਹਦੇ 'ਚ?
ਇਹ ਦੱਸ ਰਹੇ ਨੇ, ਰਾਤ ਵੀ ਇਹਨਾਂ ਨੇ ਦੱਸਿਆ ਇਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ, ਵੀ ਨਾ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਜੀ ਤੇ ਵੀ ਉੱਥੇ ਇੰਨੇ ਮੁੰਡੇ ਸੀਗੇ ਤੇ ਉਹ ਸੀਗੇ। ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ, ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਹੈ, ਕਹਿੰਦੇ ਵੀ ਨਹੀਂ ਹੋ ਸਕਦੀ, ਕਹਿੰਦੇ ਤੇ ਵੀ ਹਮਲਾ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਹੈਗਾ। ਤੇ ਬਾਕੀ ਦੀ ਤਫਤੀਸ਼ ਆਈ ਵੀ ਹੈ, ਫੋਰਸ ਆਈ ਵੀ ਹੈ, ਸਾਰੀ ਤਫਤੀਸ਼ ਚੱਲ ਰਹੀ ਹੈ। ਤੇ
ਸਾਨੂੰ ਇਤਲਾਹ ਮਿਲੀ ਸੀ ਕਿ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਕਾਰਵਾਈ ਹੋਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਦੋਨੋਂ ਭਰਾ ਲੱਗਦੇ ਸੀ?
ਹਾਂਜੀ, ਇੱਕ ਪਿੰਡ ਰਹਿੰਦਾ ਸੀਗਾ ਜੀ, ਇੱਕ ਇੱਥੇ ਰਹਿੰਦਾ ਸੀ।
ਝਗੜਾ
ਝਗੜੇ ਝੁਗੜੇ ਦਾ ਸਾਨੂੰ ਕੋਈ ਪਤਾ ਨਹੀਂ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਉਹ ਸੱਟਾਂ ਕਾਫੀ ਵੀ?
ਸਾਨੂੰ ਯਾਰ ਬੁਲਾ ਕੇ ਲੈ ਕੇ ਆਏ ਨੇ, ਫਿਰ ਆਏ 12 ਵਜੇ।
12 ਵਜੇ ਤੁਸੀਂ ਦੇਖਿਆ ਆ ਕੇ?
ਹਾਂਜੀ, ਫਿਰ ਸਾਡੇ ਆਉਣ ਨਾਲ ਸਾਰੇ police ਆ ਗਈ।
ਉਹ ਮਰਨ ਵਾਲੇ ਦੀ ਹਾਲਤ ਤੁਸੀਂ ਦੇਖੀ, ਕੀ ਕੀ ਲੱਗਿਆ ਹੋਇਆ ਸੱਟ ਤੇ?
ਇਹ ਨਹੀਂ ਪਤਾ, ਆਹ ਟੱਕ ਵੱਜੇ ਨੇ।
ਕਿਸ ਤਰ੍ਹਾਂ ਲੱਗ ਰਿਹਾ ਵੀ ਕਿ ਕਿਹਨੇ ਕੀਤਾ ਕਤਲ ਜਾਪਦਾ ਤੁਹਾਨੂੰ?
ਇਹ ਤਾਂ ਜੀ ਹੁਣ ਇਹਨਾਂ ਪਤਾ ਹੋਊਗਾ ਘਰਦਿਆਂ ਨੂੰ।
ਇਹ ਆਪਸ ਵਿੱਚ ਲੜਦੇ ਲੁੜਦੇ ਰਹਿੰਦੇ ਸੀ ਪਹਿਲਾਂ?
ਇਹ ਅਲੱਗ ਅਲੱਗ ਸੀਗੇ, ਇੱਕ ਇੱਥੇ ਰਹਿੰਦਾ, ਇੱਕ ਪਿੰਡ ਰਹਿੰਦਾ, ਇੱਕ ਲੜਦਾ ਲੜਦਾ ਕੋਈ ਨਹੀਂ।
ਲੜਦੇ ਲੁੜਦੇ ਤਾਂ ਨਹੀਂ ਹੈਗੇ ਸੀ? ਕੋਈ ਨਹੀਂ।